ਬੀਨ ਸੀ ਗਵਾਰਣ ਗਾਵਤ ਹੈ, ਸੁਰ ਵੇ ਕਹੋ ਸੁੰਦਰ ਕਾਨਰ ਕਾਰੇ। ਸੁੰਦਰ ਕਾਲੇ ਕਾਨਾਂ ਨੂੰ ਸੁਣਾਉਣ ਲਈ ਗੋਪੀਆਂ ਬੀਨ ਵਰਗੀ ਸੁਰ ਵਿੱਚ ਗਾਉਂਦੀਆਂ ਹਨ। ਆਨਨ ਹੈ ਜਿਨ ਕੋ ਸਸ ਸੋ, ਸੋ ਬਿਰਾਜਤ ਕੰਜਨ ਸੇ ਦ੍ਰਿਗ ਭਾਰੇ। ਜਿਨ੍ਹਾਂ ਦੇ ਮੁਖੜੇ ਚੰਦਰਮਾ ਦੇ ਸਮਾਨ ਹਨ ਅਤੇ ਕਮਲ ਵਰਗੇ ਵੱਡੇ ਨੈਣ ਸ਼ੋਭਾ ਪਾ ਰਹੇ ਹਨ। ਝਾਂਜਨ ਤਾਂ ਕੀ ਉਠੀ ਧਰ ਪੈ ਧੁਨ, ਤਾਂ ਛਬ ਕੋ ਕਬ ਸਿਆਮ ਉਚਾਰੇ। ਉਹਨਾਂ ਦੇ ਪੈਰਾਂ ਦੀ ਧਰਤੀ ਉੱਤੇ ਰੱਖਣ ਨਾਲ ਝਾਂਜਰ ਦੀ ਜੋ ਧੁਨ ਉੱਠਦੀ ਹੈ, ਉਸ ਦੀ ਛਵੀ ਨੂੰ ਕਵੀ ਸ਼ਿਆਮ ਇਸ ਤਰ੍ਹਾਂ ਕਹਿੰਦੇ ਹਨ। ਢੋਲਕ ਸੰਗ ਤੰਬੂਰਨ ਹੋਏ ਉਠੇ, ਤਹ ਬਾਜ ਮਿਰਦੰਗ ਨਗਾਰੇ। ਜਿਵੇਂ ਢੋਲਕ ਨਾਲ ਤੰਬੂਰਾ ਵੱਜਦਾ ਹੈ ਅਤੇ ਨਗਾਰੇ ਦੇ ਨਾਲ ਮਿਰਦੰਗ ਵੱਜਦਾ ਹੈ। ਖੇਲਤ ਗਵਾਰਨ ਪ੍ਰੇਮ ਛਕੀ, ਕਬ ਸਿਆਮ ਕਹੈ ਸੰਗ ਕਾਨਰ ਕਾਰੇ। ਕਵੀ ਸ਼ਿਆਮ ਕਹਿੰਦੇ ਹਨ, ਗੋਪੀਆਂ ਪ੍ਰੇਮ ਵਿੱਚ ਮਸਤ ਹੋ ਕੇ ਕਾਲੇ ਕਾਨਾਂ ਨਾਲ ਖੇਡਦੀਆਂ ਹਨ। ਛਾਜਤ ਜਾ ਮੁਖ ਚੰਦ ਪ੍ਰਭਾ, ਸਮ ਰਾਜਤ ਕੰਜਨ ਸੇ ਦ੍ਰਿਗ ਭਾਰੇ। ਜਿਨ੍ਹਾਂ ਦਾ ਮੁਖ ਚੰਦਰਮਾ ਦੀ ਸ਼ੋਭਾ ਵਾਂਗ ਸਜਿਆ ਹੋਇਆ ਹੈ ਅਤੇ ਜਿਨ੍ਹਾਂ ਦੇ ਕਮਲ ਵਰਗੇ ਵੱਡੇ ਵੱਡੇ ਨੈਣ ਸ਼ੋਭਾ ਪਾ ਰਹੇ ਹਨ। ਜਾ ਭਿਖ ਕੰਦਰਬ ਰੀਝ ਰਹੈ, ਭਿਖੇ ਜਿਹ ਕੇ ਮ੍ਰਿਗ ਆਦਿਕ ਹਾਰੇ। ਜਿਨ੍ਹਾਂ ਨੂੰ ਵੇਖ ਕੇ ਕਾਮਦੇਵ ਕੰਦਰਬ ਵੀ ਰੀਝ ਰਿਹਾ ਹੈ ਅਤੇ ਜਿਨ੍ਹਾਂ ਨੂੰ ਵੇਖ ਕੇ ਹਿਰਨ ਵੀ ਹਾਰ ਜਾਂਦੇ ਹਨ। ਕੇਹਰ ਕੋਕਲ ਕੇ ਸਭ ਭਾਵ ਕਿਦੋ, ਇਨ ਪੈ ਗਨ ਊਪਰ ਵਾਰੇ। ਸ਼ੇਰ ਅਤੇ ਕੋਇਲ ਦੇ ਸਾਰੇ ਭਾਵ ਲੱਕ ਅਤੇ ਆਵਾਜ਼ ਕਰਕੇ ਇਹਨਾਂ ਉੱਤੋਂ ਵਾਰੇ ਜਾ ਸਕਦੇ ਹਨ। ਜਾਹੇ ਵਿਭੀਸ਼ਣ ਰਾਜ ਦਿਓ ਜਿਨਹੂ, ਬਰ ਰਾਵਣ ਸੋ ਰਿਪ ਸਾਧੋ। ਜਿਸ ਨੇ ਵਿਭੀਸ਼ਣ ਨੂੰ ਲੰਕਾ ਦਾ ਰਾਜ ਦਿੱਤਾ ਸੀ ਅਤੇ ਜਿਸ ਨੇ ਬਲ ਪੂਰਵਕ ਰਾਵਣ ਵਰਗਾ ਵੈਰੀ ਸਾਧਿਆ ਸੀ। ਖੇਲਤ ਹੈ ਸੋ ਭੂਮ ਬਿਖੈ, ਬ੍ਰਿਜ ਲਾਜ ਜਹਾਜਨ ਕੋ ਤਜ ਬਾਧੋ। ਉਹ ਬ੍ਰਜ ਭੂਮੀ ਵਿੱਚ ਲਾਜ ਰੂਪ ਜਹਾਜ਼ ਦੇ ਬੰਧਨ ਨੂੰ ਛੱਡ ਕੇ ਖੇਡਾਂ ਕਰ ਰਿਹਾ ਹੈ। ਜਾਹੇ ਨਿਕਾਸ ਲਿਓ ਮੁਰ ਪ੍ਰਾਣ, ਸੋ ਮਾਪ ਲਿਓ ਬਲ ਕੋ ਤਨ ਆਦੋ। ਜਿਸ ਨੇ ਮੁਰ ਦੈਂਤ ਦੇ ਪ੍ਰਾਣ ਕੱਢ ਲਏ ਸਨ ਅਤੇ ਬਲ ਰਾਜਾ ਦਾ ਸਰੀਰ ਬਾਵਨ ਬਣ ਕੇ ਮਿੰਨ ਲਿਆ ਸੀ। ਸਿਆਮ ਕਹੈ ਸੰਗ ਗਵਾਰਨ ਕੇ, ਅਤ ਹੀ ਰਸ ਕੋ ਸੋ ਖੇਲਤ ਮਾਧੋ। ਕਵੀ ਸ਼ਾਮ ਕਹਿੰਦੇ ਹਨ, ਉਹੀ ਸ਼੍ਰੀ ਕ੍ਰਿਸ਼ਨ ਮਾਧੋ ਦੇ ਰੂਪ ਵਿੱਚ ਗੋਪੀਆਂ ਨਾਲ ਅਤ ਅਧਿਕ ਪ੍ਰੇਮ ਰਸ ਵਿੱਚ ਭਿੱਜ ਕੇ ਖੇਡ ਰਿਹਾ ਹੈ।
ਜੋ ਮੁਰ ਨਾਮ ਮਹਾ ਰਿਪ ਪੈ ਕੁਪ ਕੈ ਅਤ ਹੀ ਡਰਾਇਆ ਫੁਨ ਪੀਰਨ। ਜੋ ਮੁਰ ਦੈਂਤ ਨਾਂ ਦੇ ਮਹਾਨ ਵੈਰੀ ਨੂੰ ਕ੍ਰੋਧਿਤ ਹੋ ਕੇ ਭੈ ਭੀਤ ਕਰਨ ਵਾਲਾ ਹੈ। ਜੋ ਗਜ ਸੰਕਟ ਕੋ ਕਟਿਆ ਹਰਤਾ ਜੋ ਸਾਧਨ ਕੇ ਦੁਖ ਪੀਰਨ। ਜੋ ਹਾਥੀ ਦੇ ਸੰਕਟ ਨੂੰ ਕੱਟਣ ਵਾਲਾ ਹੈ ਅਤੇ ਜੋ ਸਾਧਕਾਂ ਦੇ ਦੁੱਖ ਅਤੇ ਪੀੜ ਨੂੰ ਹਰਨ ਵਾਲਾ ਹੈ। ਸੋ ਬ੍ਰਿਜ ਮੈਂ ਜਮਨਾ ਤਟ ਪੈ ਕਬ ਸਿਆਮ ਕਹੈ ਹਰਿਆ ਤ੍ਰਿਯ ਚੀਰਨ। ਕਵੀ ਸ਼ਿਆਮ ਕਹਿੰਦੇ ਹਨ, ਜੋ ਬ੍ਰਜ ਭੂਮੀ ਵਿੱਚ ਜਮਨਾ ਦੇ ਕੰਢੇ ਇਸਤਰੀਆਂ ਦੇ ਬਸਤਰਾਂ ਨੂੰ ਹਰਨ ਵਾਲਾ ਹੈ। ਤਾ ਕਰ ਕੈ ਰਸ ਕੋ ਚਸਕੋ ਇਹ ਭਾਤ ਕਹਿਓ ਗਨ ਬੀਚ ਅਹੀਰਨ। ਉਹ ਪ੍ਰੇਮ ਰਸ ਦੇ ਚਸਕੇ ਕਰਕੇ ਗੋਪੀਆਂ ਦੀ ਟੋਲੀ ਵਿੱਚ ਇਸ ਤਰ੍ਹਾਂ ਕਹਿੰਦਾ ਹੈ। ਕਾਨੈ ਜੂ ਬਾਚ ਗਵਾਰਨ ਸੋ। ਕ੍ਰਿਸ਼ਨ ਜੀ ਨੇ ਗੋਪੀਆਂ ਨੂੰ ਕਿਹਾ, ਸਵਈਆ ਕੇਲ ਕਰੋ ਹਮ ਸੰਗ ਕਹਿਓ ਆਪਣੇ ਮਨ ਮੈਂ ਕਛ ਸੰਕ ਨਾ ਆਨੋ। ਕ੍ਰਿਸ਼ਨ ਨੇ ਕਿਹਾ, ਹੇ ਗੋਪੀਓ, ਮੇਰੇ ਨਾਲ ਖੇਡ ਕਰੋ ਅਤੇ ਆਪਣੇ ਮਨ ਵਿੱਚ ਕੋਈ ਸੰਸਾ ਨਾ ਲਿਆਓ। ਝੂਠ ਕਹਿਓ ਨਹਿ ਮਾਨੋ ਰੀ ਕਹਿਓ ਹਮਰੋ ਤੁਮ ਸਾਚ ਪਛਾਨੋ। ਹੇ ਅੜਿਓ, ਤੁਸੀਂ ਮੇਰਾ ਕਿਹਾ ਝੂਠ ਨਾ ਮੰਨੋ, ਮੇਰਾ ਕਿਹਾ ਤੁਸੀਂ ਸੱਚ ਕਰਕੇ ਜਾਣੋ। ਗੁਆਰਣੀਆਂ ਹਰ ਕੀ ਸੁਨ ਬਾਤ ਗਈ ਤਜ ਲਾਜ ਕਬੈ ਜਸ ਠਾਨੋ। ਗੋਪੀਆਂ ਕ੍ਰਿਸ਼ਨ ਦੀ ਗੱਲ ਸੁਣ ਕੇ ਲਾਜ ਨੂੰ ਛੱਡ ਕੇ ਤੁਰ ਪਈਆਂ, ਜਿਸ ਦੀ ਉਪਮਾ ਕਵੀ ਨੇ ਇਸ ਤਰ੍ਹਾਂ ਬਿਆਨ ਕੀਤੀ ਹੈ। ਰਾਤ ਬਿਖੈ ਤਜ ਝੀਲੈ ਕੋ ਨਭ ਬੀਚ ਚਲਿਓ ਜਿਮ ਜਾਤ ਟਨਾਨੋ। ਜਿਵੇਂ ਰਾਤ ਵੇਲੇ ਜੁਗਨੂ ਟਨਾਨੂ ਝੀਲ ਨੂੰ ਛੱਡ ਕੇ ਆਕਾਸ਼ ਵੱਲ ਉੱਡ ਜਾਂਦੇ ਹਨ। ਬ੍ਰਿਖਭਾਨ ਸੁਤਾ ਹਰ ਕੇ ਹਿਤ ਗਾਵਤ ਗਵਾਰਨ ਕੇ ਸੋ ਕਿਦੋ ਗਨ ਮੈਂ। ਸ਼੍ਰੀ ਕ੍ਰਿਸ਼ਨ ਨੂੰ ਪਸੰਦ ਕਰਨ ਲਈ ਹੀ ਰਾਧਾ ਗੋਪੀਆਂ ਦੀ ਟੋਲੀ ਵਿੱਚ ਗਾਉਂਦੀ ਹੈ। ਇਮ ਨਾਚਤ ਹੈ ਅਤ ਪ੍ਰੇਮ ਭਰੀ ਬਿਜਲੀ ਜਹ ਭਾਤ ਘਨੇ ਘਨ ਮੈਂ। ਉਹ ਅਤ ਅਧਿਕ ਪ੍ਰੇਮ ਨਾਲ ਭਰੀ ਹੋਈ ਇਉਂ ਨੱਚਦੀ ਹੈ ਜਿਵੇਂ ਸੰਘਣੇ ਕਾਲੇ ਬੱਦਲ ਵਿੱਚ ਬਿਜਲੀ ਚਮਕਦੀ ਹੈ। ਕਬ ਨੇ ਉਪਮਾ ਤਹ ਗਾਇਬ ਕੀ ਸੋ ਵਿਚਾਰ ਕਹੀ ਆਪਣੇ ਮਨ ਮੈਂ। ਕਵੀ ਸ਼ਿਆਮ ਨੇ ਆਪਣੇ ਮਨ ਵਿੱਚ ਵਿਚਾਰ ਪੂਰਵਕ ਉਸ ਦੇ ਗਾਨ ਦੀ ਉਪਮਾ ਕਹੀ ਹੈ। ਰੁੱਤ ਚੇਤ ਕੀ ਮੈਂ ਮਨ ਆਨੰਦ ਕੈ ਕੋਹ ਕੈ ਮਨੋ ਕੋਕਿਲ ਕਾ ਬਨ ਮੈਂ। ਮਾਨੋ ਚੇਤਰ ਦੀ ਰੁੱਤ ਵਿੱਚ ਮਨ ਵਿੱਚ ਆਨੰਦਿਤ ਹੋ ਕੇ ਕੋਇਲ ਬਨ ਵਿੱਚ ਕੂਕਦੀ ਹੋਵੇ। ਹਰ ਕੇ ਸੰਗ ਖੇਲਤ ਰੰਗ ਭਰੀ ਸੋ ਤ੍ਰਿਆ ਸਜ ਸਾਜ ਸਭੈ ਤਨ ਮੈਂ।
ਉਹ ਇਸਤਰੀਆਂ ਗੋਪੀਆਂ ਆਪਣੇ ਸਰੀਰਾਂ ਉੱਤੇ ਸਜਾਵਟ ਦੇ ਸਾਰੇ ਸ਼ਿੰਗਾਰ ਕਰਕੇ ਪ੍ਰੇਮ ਰੰਗ ਨਾਲ ਭਰੀਆਂ ਹੋਈਆਂ ਕ੍ਰਿਸ਼ਨ ਨਾਲ ਖੇਡਦੀਆਂ ਹਨ। ਅਤ ਹੀ ਕਰ ਕੈ ਹਿਤ ਕਾਨਰ ਸੋ, ਕਰ ਕੈ ਨਹੀਂ ਬੰਧਨ ਉਹ ਧਨ ਮੈਂ। ਉਹ ਕ੍ਰਿਸ਼ਨ ਨਾਲ ਬਹੁਤ ਅਧਿਕ ਪ੍ਰੇਮ ਕਰਦੀਆਂ ਹਨ ਅਤੇ ਧਨ ਅਤੇ ਹੋਰ ਬੰਧਨਾਂ ਵਿੱਚ ਉਹਨਾਂ ਦੀ ਰੁਚੀ ਨਹੀਂ ਹੈ। ਫੁਨ ਤਾਂ ਛਬ ਕੀ ਅਤ ਹੀ ਉਪਮਾ, ਉਪਜੀ ਕਬ ਸਿਆਮ ਕੇ ਯੋ ਮਨ ਮੈਂ। ਫਿਰ ਕਵੀ ਸ਼ਿਆਮ ਦੇ ਮਨ ਵਿੱਚ ਉਹਨਾਂ ਦੀ ਛਵੀ ਦੀ ਬਹੁਤ ਚੰਗੀ ਉਪਮਾ ਇਸ ਤਰ੍ਹਾਂ ਪੈਦਾ ਹੋਈ ਹੈ। ਮਨੋ ਸਾਵਨ ਮਾਸ ਕੇ ਮੱਧ ਬਿਖੈ, ਚਮਕੈ ਜਿਮ ਬਿਦੁਲਤਾ ਕਨ ਮੈਂ। ਮਾਨੋ ਸਾਵਨ ਦੇ ਮਹੀਨੇ ਵਿੱਚ ਕਾਲੇ ਬੱਦਲ ਵਿੱਚ ਬਿਜਲੀ ਚਮਕਦੀ ਹੋਵੇ। ਸਿਆਮ ਸੋ ਸੁੰਦਰ ਖੇਲਤ ਹੈ, ਕਬ ਸਿਆਮ ਕਹੈ ਅਤ ਹੀ ਰੰਗ ਰਾਚੀ। ਕਵੀ ਸ਼ਿਆਮ ਕਹਿੰਦੇ ਹਨ, ਪ੍ਰੇਮ ਰੰਗ ਵਿੱਚ ਰਤੀਆਂ ਹੋਈਆਂ ਸੁੰਦਰ ਗੋਪੀਆਂ ਸ਼੍ਰੀ ਕ੍ਰਿਸ਼ਨ ਨਾਲ ਖੇਡਦੀਆਂ ਹਨ। ਰੂਪ ਸਚੀ ਅਰ ਪੈ ਰਤ ਕੀ, ਮਨ ਮੈਂ ਕਰ ਪ੍ਰੀਤ ਸੋ ਖੇਲਤ ਸਾਚੀ। ਜਿਨ੍ਹਾਂ ਦੀ ਸੁੰਦਰਤਾ ਸੱਚੀ ਇੰਦਰਾਣੀ ਅਤੇ ਰਤੀ ਕਾਮਦੇਵ ਦੀ ਪਤਨੀ ਨਾਲੋਂ ਵੀ ਅਧਿਕ ਹੈ, ਉਹ ਮਨ ਵਿੱਚ ਸੱਚੀ ਪ੍ਰੀਤ ਕਰਕੇ ਖੇਡਦੀਆਂ ਹਨ। ਰਾਸ ਕੀ ਖੇਲ ਤਟੈ ਜਮੁਨਾ, ਰਜਨੀ ਅਰ ਦੋਇਸ ਬਿਦਰਕ ਮਾਚੀ। ਜਮਨਾ ਨਦੀ ਦੇ ਕੰਢੇ ਰਾਤ ਅਤੇ ਦਿਨ ਰਾਸ ਦੀ ਖੇਡ ਬੇਧੜਕ ਢੰਗ ਨਾਲ ਮਚੀ ਹੋਈ ਹੈ। ਚੰਦਰ ਭਗਾ ਅਰ ਚੰਦਰਮੁਖੀ, ਬ੍ਰਿਖਭਾਨ ਸੁਤਾ ਤਜ ਲਾਜੈ ਨਾਚੀ। ਚੰਦਰਭਗਾ, ਚੰਦਰਮੁਖੀ ਅਤੇ ਰਾਧਾ ਸ਼ਰਮ ਹਯਾ ਨੂੰ ਛਿੱਕੇ ਟੰਗ ਕੇ ਨੱਚਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।